ਆ ਤਾਂ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ। ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ? ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ।
ਮੈਂ ਥੱਲੇ
ਮੈਂ ਬੁਲਾਉਂਦਾ ਸਰਪੰਚ ਨੂੰ।
ਕੌਣ ਰਾਮ ਦੇ ਪਤਾ ਸਾਨੂੰ ਆਰਡਰ ਮਿਲਿਆ ਵੇ ਪਿੱਛੇ।
ਮੁੰਡੇ ਨੂੰ, ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ। ਤੇ ਮਿਲੀ। ਜੰਦਾ ਖੋਲੋ, ਜੰਦਾ ਕਿਉਂ ਲਾਇਆ ਤੁਸੀਂ? ਜਿੰਦਾ ਤੇਰੇ ਕੱਢ ਗਿਆ, ਕੱਢ ਗਿਆ।